ਅੱਜ ਧੰਨ ਧੰਨ ਸੰਤ ਬਾਬਾ ਪ੍ਰੇਮ ਸਿੰਘ ਜੀ ਮੁਰਾਲੇ ਵਾਲੇ, ਜਿਨ੍ਹਾਂ ਦੀ ਆਪਾਂ ਪਚੱਤਰਵੀਂ ਸਾਲਾਨਾ ਬਰਸੀ ਮਨਾ ਰਹੇ ਹਾਂ, ਔਰ ਬਹੁਤ ਹੀ ਸ਼ਰਧਾ ਦੇਖੀ ਗਈ ਸੰਗਤ ਦੇ ਵਿੱਚ। ਜਿਵੇਂ ਹੁਣੇ-ਹੁਣੇ ਸਰਦਾਰ ਸੁਰਜੀਤ ਸਿੰਘ ਜੀ ਰੱਖੜਾ, ਸਾਬਕਾ ਮੰਤਰੀ ਪੰਜਾਬ, ਸਰਦਾਰ ਸੁੱਚੇ ਸਿੰਘ ਛੋਟੇਪੁਰ ਤੇ ਹੋਰ ਬਹੁਤ ਸਾਰੀਆਂ ਸਤਿਕਾਰਯੋਗ ਸ਼ਖਸੀਅਤਾਂ ਨੇ ਆ ਕੇ ਇੱਥੇ ਦਰਸ਼ਨ ਦਿੱਤੇ ਨੇ। ਔਰ ਤੁਸੀਂ ਉਹਨਾਂ ਕੋਲ ਸੁਣਿਆ ਵੀ ਸੰਗਤਾਂ ਦੇ ਵਿੱਚ ਇੰਨੀ ਸ਼ਰਧਾ ਹੈ ਕਿ ਪਿੱਛੇ ਦਸ ਕਿਲੋਮੀਟਰ ਪਿੱਛੇ ਤੋਂ ਹੀ ਸੰਗਤ ਨੇ ਜਗ੍ਹਾ ਜਗ੍ਹਾ ਲੰਗਰ ਲਾਏ ਹੋਏ ਨੇ, ਠੰਡੇ ਮਿੱਠੇ ਜਲ ਦੀਆਂ ਛਬੀਲਾਂ ਲੱਗੀਆਂ ਨੇ। ਸੰਗਤਾਂ ਦਾ ਜਿਹੜਾ ਹੈਗਾ, ਸੰਗਤਾਂ ਦੇ ਅ, ਸੰਤਾਂ ਦੇ ਪ੍ਰਤੀ ਸ਼ਰਧਾ ਦੇਖਣ ਨੂੰ ਅ, ਮਿਲਦੀ ਹੈ। ਇੱਥੇ ਹੀ ਇਹ ਦੇਖਿਆ ਜਾਵੇ ਕਿ ਸੰਤ ਬਾਬਾ ਪ੍ਰੇਮ ਸਿੰਘ ਜੀ ਦੀ ਕੌਮ ਨੂੰ ਕਿੱਡੀ ਵੱਡੀ ਜਿਹੜੀ ਹੈਗੀ ਹੈ ਉਹ ਦੇਣ ਹੈ, ਕਿੱਡਾ ਵੱਡਾ ਯੋਗਦਾਨ ਹੈ, ਕਿੱਡੀ ਵੱਡੀ ਕੰਟਰੀਬਿਊਸ਼ਨ ਹੈ, ਜਿਨ੍ਹਾਂ ਨੇ ਗੁਰੂ ਦੀ ਬਾਣੀ ਦੇ ਨਾਲ ਨਾਲ ਜੋੜਿਆ ਸੰਗਤ ਨੂੰ ਨਾਲ, ਫਿਰ ਸੰਗਤ ਨੂੰ ਐਜੂਕੇਟ ਕੀਤਾ ਔਰ ਸਿੱਖਿਆ ਦੇ ਲੰਗਰ ਵੀ ਲਾਏ ਉਹਨਾਂ ਨੇ ਆਪਣੇ ਜੀਵਨ ਦੇ ਵਿੱਚ। ਅਸੀਂ ਸਾਰੇ ਹੀ ਇਸੇ ਸਕੂਲ ਦੇ ਪੜ੍ਹੇ ਹੋਏ ਹਾਂ, ਸੰਤ ਬਾਬਾ ਪ੍ਰੇਮ ਸਿੰਘ ਜੀ ਖਾਲਸਾ ਹਾਈ ਸਕੂਲ ਦੇ, ਜਿਹਦੇ ਵਿੱਚੋਂ ਬਹੁਤ ਬਹੁਤ ਬੀਬੀ ਰਣ ਜ਼ਿਕਰ ਕੀਤਾ ਡਾਕਟਰ ਰਤਨ ਸਿੰਘ ਅਜਨਾਲਾ, ਜਿਹੜੇ ਪੰਜਾਬ ਦੇ ਮੰਤਰੀ ਰਹੇ, ਉਹ ਵੀ ਇਸੇ ਸਕੂਲ ਚੋਂ ਪੜ੍ਹ ਕੇ ਗਏ ਨੇ। ਸੋ ਇਸ ਅਹ, ਜੇ ਸੰਤ ਬਾਬਾ ਪ੍ਰੇਮ ਸਿੰਘ ਜੀ ਦੀ ਗੱਲ ਕਰੀਏ, ਔਰ ਬਹੁਤ ਵੱਡਾ ਯੋਗਦਾਨ ਹੈ ਇਲਾਕੇ ਵਾਸਤੇ ਉਹਨਾਂ ਦਾ, ਕੌਮ ਵਾਸਤੇ। ਉੱਥੇ ਤੁਸੀਂ ਦੇਖ ਰਹੇ ਹੋ ਜਿਸ ਜਿਸ ਜਗ੍ਹਾ ਤੇ ਆਪਾਂ ਖੜੇ ਆ, ਤੇ ਤੀਹ ਹਜ਼ਾਰ ਸਕੁਅਰ ਫੁੱਟ ਦਾ ਹਾਲ ਹੈ ਜਿਹੜਾ, ਇਹ ਵੀ ਸਾਰੀ ਮੈਨੇਜਮੈਂਟ ਔਰ ਸੰਗਤ ਵੱਲੋਂ ਸੈਂਟਰਲੀ ਏਸੀ ਕਰਵਾ ਕੇ ਦਿੱਤਾ ਗਿਆ ਹੈ। ਉੱਥੇ ਹੀ ਜਿਹੜੀ ਸ- ਸੰਤਾਂ ਦੀ ਸਮਾਧ ਸੀ, ਉਹ ਪਿਛਲੇ ਡੇਢ ਔਰ ਦੋ ਸਾਲ ਤੋਂ ਉਹਦੀ ਸੁੰਦਰੀਕਰਨ ਦਾ ਕੰਮ ਚੱਲਦਾ ਪਿਆ ਸੀ। ਐਸੇ ਹੀ ਤ- ਤਿੰਨ ਦਿਨ ਪਹਿਲਾਂ ਤੀਹ ਆਪਣਾ ਮਈ ਨੂੰ ਉਹਦੇ ਉਹਦੀ ਤਿਆਰੀ ਕਰਕੇ ਤੇ ਉਹ ਸੰਗਤਾਂ ਦੇ ਦਰਸ਼ਨਾਂ ਵਾਸਤੇ ਖੋਲ੍ਹਤਾ ਗਿਆ। ਤੀਹ ਤਰੀਕ ਨੂੰ ਮਹਾਰਾਜ ਦਾ ਪ੍ਰਕਾਸ਼ ਕੀਤਾ ਗਿਆ। ਇੱਕ ਵਾਰੀ ਫੇਰ ਸਾਰੀ ਸੰਗਤ ਨੂੰ ਦਾ ਧੰਨਵਾਦ ਕਰਦੇ ਹਾਂ ਤੇ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।